ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1984 ਦੇ ਵਿੱਚ ਦਿੱਲੀ ਦੇ ਵਿੱਚ ਦੰਗੇ ਹੁੰਦੇ ਨੇ, ਦੰਗੇ ਨਹੀਂ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ। ਗਲਾਂ 'ਚ ਟਾਇਰ ਪਾ ਕੇ ਫੂਕੇ ਗਏ, ਘਰਾਂ ਤੋਂ ਕੱਢ ਕੇ ਮਾਰੇ ਗਏ, ਘਰ ਫੂਕ ਦਿੱਤੇ ਗਏ। ਉਹ ਨਸਲਕੁਸ਼ੀ, ਉਹ ਦੰਗਿਆਂ ਦੇ ਵਿੱਚ ਦੋਸ਼ੀ ਸੱਜਣ ਕੁਮਾਰ, ਜਗਦੀਸ਼ ਟੈਟਲਰ, ਕਾਂਗਰਸ ਦੇ ਲੀਡਰ ਕਮਲਨਾਥ, ਇਹ ਸਾਰਿਆਂ ਦੇ ਨਾਮ ਸਾਹਮਣੇ ਆਉਂਦੇ ਸੀ। ਪਿਛਲੇ ਦਿਨੀ ਦਿੱਲੀ ਦੀ ਅਦਾਲਤ ਨੇ ਸੱਜਣ ਕੁਮਾਰ ਨੂੰ ਉਹਨਾਂ ਦੰਗਿਆਂ ਦੇ ਵਿੱਚ, ਕਤਲ ਦੇ ਵਿੱਚ ਦੋਸ਼ੀ ਕਰਾਰ ਕਰਕੇ ਉਮਰ ਕੈਦ ਦੀ ਸਜ਼ਾ ਦਿੱਤੀ। ਹਾਲਾਂਕਿ ਇਹੋ ਜਿਹੇ ਲੋਕਾਂ ਨੂੰ ਫਾਂਸੀ ਦੇ ਤਖਤੇ ਤੇ ਟੰਗਣਾ ਚਾਹੀਦਾ। ਉੱਪਰਲੀਆਂ ਅਦਾਲਤਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੇ ਲੋਕਾਂ ਨੂੰ ਫਾਂਸੀ ਤੇ ਟੰਗੋ ਤਾਂ ਕਿ ਸ਼ਾਇਦ ਥੋੜਾ ਬਹੁਤਾ ਮੱਲਮ ਲੱਗ ਸਕੇ। ਪਰ ਇਹਦੇ ਨਾਲ ਹੀ ਕਿਉਂਕਿ ਸੱਜਣ ਕੁਮਾਰ ਕਾਂਗਰਸ ਦਾ ਲੀਡਰ ਆ, ਜਗਦੀਸ਼ ਟੈਟਲਰ ਕਾਂਗਰਸ ਦਾ ਲੀਡਰ ਆ, ਕਮਲਨਾਥ ਕਾਂਗਰਸ ਦਾ ਲੀਡਰ ਆ, ਇਹ ਸਾਰੇ ਕਾਂਗਰਸੀ ਲੀਡਰਾਂ ਦੀ ਅਗਵਾਈ ਸੀ ਜਦੋਂ ਦਿੱਲੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਹਾਲਾਂਕਿ ਉਹਦੇ ਬਾਵਜੂਦ Punjab ਦੇ ਵਿੱਚ ਵੀ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣਾਈ ਗਈ। ਸਾਡੇ ਭਰਾ ਦਸਤਾਰਾਂ ਸਜਾ ਕੇ ਬੂਥਾਂ ਤੇ ਬੈਠ ਕੇ ਕਾਂਗਰਸ ਨੂੰ ਵੋਟਾਂ ਵੀ ਪਾਉਂਦੇ ਨੇ। ਮੈਂ ਹੈਰਾਨ ਆ ਕਿ ਸੱਜਣ ਕੁਮਾਰ ਦੋਸ਼ੀ ਕਰਾਰ ਹੋ ਗਿਆ, ਉਮਰ ਕੈਦ ਦੀ ਸਜ਼ਾ ਹੋ ਗਈ। ਮੇਰੀ ਸਿੱਖ ਕੌਮ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਅੱਖਾਂ ਖੋਲ ਕੇ ਦੇਖੀਏ ਤਾਂ ਸਹੀ, ਆਪਣੇ ਤੇ ਪਰਾਏ ਦੀ ਪਰਖ ਹਲੇ ਵੀ ਆਪਾਂ ਨੂੰ ਸਮਝ ਨਹੀਂ ਆ ਰਹੀ। ਜਿਹੜੇ ਇਹਦੇ ਨੈਸ਼ਨਲ ਲੀਡਰ ਨੇ, ਭਾਵੇਂ ਉਹ ਖੜਗੇ ਪ੍ਰਧਾਨ ਹੈ, ਭਾਵੇਂ ਰਾਹੁਲ ਗਾਂਧੀ, ਉਹਨਾਂ ਨੇ ਤਾਂ ਚਲੋ ਕੀ ਕਹਿਣਾ, ਕਿਉਂਕਿ ਰਾਹੁਲ ਗਾਂਧੀ ਦੇ ਪਰਿਵਾਰ, ਉਹਦੇ ਫਾਦਰ ਨੇ ਤਾਂ ਕਿਹਾ ਸੀ ਕਿ ਜਦ ਬੜਾ ਪੇੜ ਗਿਰਦਾ ਤਾਂ ਧਰਤੀ ਹਿੱਲਦੀ ਆ, ਉਹਨਾਂ ਨੇ ਤਾਂ ਕਹਿਣੇ ਕੀ ਆ। ਪਰ ਅੱਜ Punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਜਾਂ ਹੋਰ ਜਿੰਨੇ ਵੀ ਇਹ ਕਾਂਗਰਸ ਦੇ ਲੀਡਰ ਨੇ, ਕਿਸੇ ਨੇ ਕਿਤੇ ਕੋਈ ਪੋਸਟ ਪਾਈ ਕਿ ਚੰਗਾ ਹੋਇਆ ਦਿੱਲੀ ਦੇ ਵਿੱਚ ਜਿਹੜੇ ਸਿੱਖ ਇਹ ਕਤਲੇਆਮ ਦੇ ਦੋਸ਼ੀ ਨੇ, ਕਿਸੇ ਨੂੰ ਸਜ਼ਾ ਮਿਲੀ? ਕਿਸੇ ਨੇ ਕੋਈ ਨਿਖੇਧੀ ਕੀਤੀ? ਨਾ, ਕਿਉਂਕਿ ਕਾਂਗਰਸ ਦੇ ਲੀਡਰਾਂ ਨੇ ਤਾਂ 40 41 ਸਾਲ ਪੁਸ਼ਤ ਪਨਾਹੀ ਕੀਤੀ ਹੈ ਲੋਕਾਂ ਦੀ। ਇਹ ਲੋਕਾਂ ਨੂੰ ਕਾਂਗਰਸ ਦੇ ਵਿੱਚ ਅੱਜ ਵੀ ਕਾਂਗਰਸ ਦੇ ਵਿੱਚ ਨੇ ਅਹੁਦੇਦਾਰ ਇਹ ਲੋਕ, ਤੇ ਇਹ ਲੋਕਾਂ ਨੂੰ ਪੁਸ਼ਤ ਪਨਾਹੀ ਕਾਂਗਰਸ 41 ਸਾਲ ਕਰਦੀ ਆਈ। ਮੰਤਰੀ ਬਣਾਏ, ਐਮਪੀ ਬਣਾਏ, ਕਮਲਨਾਥ ਵਰਗਿਆਂ ਨੂੰ ਮੁੱਖ ਮੰਤਰੀ ਦੇ ਚਿਹਰੇ ਬਣਾਏ, ਤੇ Punjab ਵਾਲੇ ਸਾਡੇ ਇਹ ਚੁੱਪ, ਕਿਉਂਕਿ ਪ੍ਰਧਾਨਗੀ ਚਾਹੀਦੀ ਆ, ਟਿਕਟਾਂ ਚਾਹੀਦੀਆਂ ਨੇ, ਐਮਐਲਏ ਵਜ਼ੀਰੀਆਂ ਚਾਹੀਦੀਆਂ ਨੇ ਕਾਂਗਰਸ ਤੋਂ, ਸੈਂਟਰ ਤੋਂ, ਤਾਂ ਕਰਕੇ ਆ ਸੱਜਣ ਕੁਮਾਰ ਵਾਲੇ ਮਾਮਲੇ 'ਚ ਬਿਲਕੁਲ ਚੁੱਪ ਨੇ। ਉਹ ਤਾਂ ਚੁੱਪ ਰਹਿਣਗੇ, ਬਗਾਨੇ ਨੇ, ਬਗਾਨਿਆਂ ਦੇ ਪੁਸ਼ਤ ਪਨਾਹੀ ਦੇ ਵਿੱਚ ਚੱਲਦੇ ਨੇ। ਮੇਰੀ ਬੇਨਤੀ ਆ ਆਪਣਿਆਂ ਨੂੰ ਕਿ ਕੇਵਲ ਤੇ ਕੇਵਲ ਆਪਾਂ ਦਸਤਾਰਾਂ ਸਜਾ ਕੇ ਕੇਵਲ ਆਪਣਿਆਂ ਨੂੰ ਗਾਲਾਂ ਕੱਢਣ ਦਾ ਠੇਕਾ ਲਿਆ ਹੋਇਆ। ਮੇਰੀ ਗੱਲ ਨੂੰ ਗੁੱਸਾ ਨਾ ਕਰੋ ਕਿ ਸਿਰਫ ਆਪਾਂ ਨੇ ਆਪਣੇ ਜਿਹੜੇ ਉਹਨਾਂ ਦੀਆਂ ਕੋਈ ਖਾਮੀਆਂ ਕੱਢ ਕੇ ਉਹਨਾਂ ਨੂੰ ਚੰਗਾ ਮਾੜਾ ਕਹਿਣ ਦਾ ਹੀ ਠੇਕਾ ਲਿਆ ਹੋਇਆ, ਕਿ ਇਹ ਆਪਾਂ ਨੂੰ ਨਹੀਂ ਦਿਖ ਰਿਹਾ ਕਿ ਸਾਡੇ ਭਰਾਵਾਂ ਦੇ, ਸਾਡੇ ਪਰਿਵਾਰਾਂ ਦੇ ਕਤਲੇਆਮ ਕਰਨ ਵਾਲੇ ਉਹਨਾਂ ਨੂੰ ਕਾਂਗਰਸ ਟਿਕਟਾਂ ਦਿੰਦੀ ਆ, ਅਹੁਦੇਦਾਰ ਦਿੰਦੀ ਆ, ਤੇ ਜਦੋਂ ਕੋਰਟਾਂ ਦੇ ਵਿੱਚ ਸਾਬਤ ਹੋ ਗਿਆ ਕਿ ਇਹ ਲੋਕ ਦੋਸ਼ੀ ਨੇ, ਤੇ ਕਿਸੇ ਵੀ ਕਾਂਗਰਸੀ Punjab ਦੇ ਲੀਡਰ ਨੇ ਕੋਈ ਹੁਣ ਤੱਕ ਕੋਈ ਪੋਸਟ ਨਹੀਂ ਮੈਂ ਕਿਤੇ ਦੇਖੀ, ਚੁੱਪ, ਹੁਣ ਜਿਵੇਂ ਸੱਪ ਸੁੰਘਿਆ ਹੁੰਦਾ। ਸੋ ਇਸ ਲਈ ਮੇਰੀ ਬੇਨਤੀ ਹੈ, ਇਹ ਲੋਕ ਜਿਹੜੇ ਸਾਡੇ ਕੌਮ ਦੇ ਦੋਖੀ ਨੇ, ਸਾਡੇ ਕਤਲੇਆਮ ਦੇ ਦੋਸ਼ੀ ਨੇ, ਇਹਨਾਂ ਨੂੰ ਪਹਿਚਾਣੋ। ਬਾਰ-ਬਾਰ ਫਿਰ ਇਹਨਾਂ ਦੇ ਬੂਥਾਂ ਤੇ ਬੈਠ ਕੇ ਮੁੱਛਾਂ ਖੜੀਆਂ ਕਰਕੇ ਹੁਣ ਕਿਹੜੀ ਰੂਹ ਆਪਣੀ ਜਾਂ ਕਿਹੜੀ ਜ਼ਮੀਰ ਲੈ ਕੇ ਆਪਾਂ ਇਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਆ, ਜਿਹੜਾ ਆਪਾਂ ਨੂੰ ਆਪਣੇ ਤੇ ਪਰਾਏ ਦੀ ਪਰਖ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।